ਸਸ਼੍ਰੀਕਾਲ ਤੁਹਾਨੂੰ ਦੇਖ ਰਿਹਾ ਸਮਝ ਰਿਹਾ ਨਿਊਜ਼ ਤੇ ਮੈਂ ਹਰਦੀਪ ਕੋਰ ਤੂੰ ਆਪਣੇ ਦੋਸਤ ਦੇ ਉੱਤੇ ਅੱਜ ਦੇ ਸਮੇਂ ਦੇ ਵਿੱਚ ਵਿਸ਼ਵਾਸ ਕਰਨਾ ਤੁਹਾਨੂੰ ਭਾਰੀ ਪੈ ਸਕਦਾ ਹੈ ਅਜੀਹੀ ਹੋਇਆ ਕਪੂਰਥਲਾ ਦੀ ਇੱਕ ਲੜਕੀ ਦੇ ਨਾਲ ਅਜਿਹੀ ਸੇ ਦੋਸਤ ਜੋ ਕਿ ਪਹਿਲਾਂ ਤੋਂ ਹੀ ਵਿਦੇਸ਼ ਦੇ ਵਿੱਚ ਰਹਿੰਦੀ ਸੀ ਅੱਜ ਜੀ ਹਾਂ ਅਰਬ ਕੰਟਰੀ ਦੇ ਵਿੱਚ ਰਹਿੰਦੀ ਸੀ ਤੇ ਉਸਨੇ ਉਸ ਨੂੰ ਫੋਨ ਕਰਕੇ ਕਿਹਾ ਕਿ ਮੈਂ ਤੇਰੀ ਕੁਝ ਆਰਥਿਕ ਮਦਦ ਕਰਨਾ ਚਾਹੁੰਦੀ ਹਾਂ ਤੂੰ ਮੇਰੇ ਕੋਲੇ ਇਸ ਕੰਟਰੀ ਦੇ ਵਿੱਚ ਆ ਕੇ ਕੰਮ ਕਰਨ ਲੱਗ ਜਾ ਅਜਦੋਂ ਹੀ ਉਹ ਕੁੜੀ ਜਾਂਦੀ ਹੈ ਉਸਦੇ ਨਾਲ ਕਿਸ ਤਰੀਕੇ ਦੇ ਨਾਲ ਮਾੜਾ ਵਿਵਹਾਰ ਕੀਤਾ ਜਾਂਦਾ ਹੈ ਜਿਸ ਕੰਮ ਦੇ ਲਈ ਉਸ ਨੂੰ ਬੁਲਾਇਆ ਜਾਂਦਾ <coughs> ਹੈ ਉਹ ਕੰਮ ਤਾਂ ਉਸ ਤੋਂ ਕਰਵਾਇਆ ਹੀ ਨਹੀਂ ਜਾਂਦਾ ਸਗੋਂ ਘਰ ਦਾ ਕੰਮ ਕਰਵਾਇਆ ਜਾਂਦਾ ਤੇ ਉੱਪਰ ਦੀ ਖਾਣ ਲਈ ਵੀ ਕੁਛ ਨਹੀਂ ਦਿੱਤਾ ਜਾਂਦਾ ਤਨਖਾਹ ਦੀ ਗੱਲ ਤਾਂ ਛੱਡੋ ਜੋ ਪੈਸੇ ਉਸ ਕੋਲ ਸੀ ਉਹ ਵੀ ਪੈਸੇ ਉਸ ਤੋਂ ਖੋਲੇ ਜਾਂਦੇ ਨੇ ਤਾਂ ਲੜਕੀ ਨੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਮੇਰੀ ਦੋਸਤ ਨੇ ਮੇਰੀ ਸਹੇਲੀ ਨੇ ਖੁਦ ਨੂੰ ਆਪਣੇ ਆਪ ਨੂੰ ਬਚਾਉਣ ਦੇ ਲਈ ਆਪਣੀ ਜਗ੍ਹਾ ਤੇ ਮੈਨੂੰ ਉੱਥੇ ਬੁਲਾ ਲਿਆ ਤੇ ਉੱਥੇ ਫਸਾ ਲਿਆ ਪਰ ਦੱਸਦੀ ਹੈ ਕਿ ਹੁਣ ਸੰਤ ਸੀਚੇਵਾਲ ਦੇ صدਕਾ ਇਹ ਸਾਰਾ ਕੁਝ ਜਿਹੜਾ ਸੰਭਵ ਹੋ ਸਕਿਆ ਕੁੜੀ ਜਿਹੜੀ ਆਪਣੇ ਵਾਪਸ ਸ਼ਹਿਰ ਤੇ ਪਹੁੰਚ ਚੁੱਕੀ ਹੈ 19 ਮਾਰਚ ਨੂੰ ਗਈ ਸੀ ਮੇਰੀ ਪਤਨੀ ਜਿਹੜੀ ਹੈ ਇੱਕ ਭਾਈ ਪ੍ਰੈਨ ਨੂੰ ਹੋਈ ਆ ਮੈਂ ਆਪਣੇ ਫਰੈਂਡ ਨੂੰ ਜਦ ਕਿ ਗਈ ਸੀ ਉਹਨੇ ਕਿਹਾ ਕਿ ਉਸਦੇ ਹਾਲਾਤ ਜਿਹੜੇ ਬਹੁਤ ਵਧੀਆ ਆ ਬਹੁਤ ਵਧੀਆ ਕੰਟਰੀ ਆ ਉਹ ਕੰਮ ਕਰ ਬਹੁਤ ਵਧੀਆ ਆ ਬਟ ਉਥਲੇ ਹਾਲਾਤ ਜਿਹੜੇ ਆ ਉਸਕ ਮੈਨੂੰ ਪਤਾ ਲੱਗੇ ਕਿ ਉਸਦੇ ਹਾਲਾਤ ਬਹੁਤ ਮਾੜੇ ਆ ਉਹਨੇ ਮੈਨੂੰ ਆਪਣੀ ਕਰ ਸੱਜਿਆ ਸੀਗਾ ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀਗੀ ਉਹਨਾਂ ਮਿਲਕੇ ਡੇਵੀਓ ਤੇ ਕੁਟਮਾਰ ਵਗੈਰਾ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀਗਾ ਤੇ ਇਸ ਦਿਨ ਮੈਨੂੰ ਤਾਂ ਸੱਜਿਆ ਸੀ ਕਿ ਤਾਂ ਹੀ ਮੈਨੂੰ ਉੱਥੇ ਛੱਡ ਕੇ ਉਹ ਖੁਦ ਵਾਪਸ ਇੱਥੇ ਆ ਸਕੀ। ਇਸੇ ਤਰ੍ਹਾਂ ਕਿਸ਼ਮਿੰਨਾ ਹੋਇਆ ਸੀ ਉਹ ਜਿਵੇਂ ਜਦੋਂ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾ ਰਹੀ ਸੀਗੀ ਕਿ ਤੂੰ ਦੋ ਕੁੜੀਆਂ ਨੂੰ ਭੇਜ ਦੇ ਤੇ ਫਿਰ ਤੂੰ ਜਾ ਸਕਦੀਆਂ ਤੇ ਪੈਸੇ ਕੁਝ ਪੈਸੇ ਭੇਜ ਦਿੱਤੇ ਸਨ। ਇਸ ਤਰ੍ਹਾਂ ਉਹਨਾਂ ਨੂੰ ਟੌਰਚਰ ਕਰਦੇ ਸੀਗੇ। ਇਸਰਫ ਸਭ ਨੂੰ ਰਿਕਵੈਸਟ ਹਰ ਕੋਈ ਰਿਕਵੈਸਟ ਹੈ ਕਿ ਉਹ ਅਲ ਕੰਟਰੀ ਜੇ ਵੀ ਸਨ ਆ ਜਾਣ। ਤਾਂ ਇਹਨਾਂ ਨੂੰ ਸੀ ਕੇ ਵੀਰ ਸੀ ਹੋ ਕੀਤਾ ਗਿਆ। ਮੈਨੂੰ ਲੱਗਤ ਬਹੁਤ ਗੱਲਪਤੀਆਂ ਨੂੰ ਕੁੱਟਮਾਰ ਕੀਤੀ ਜਾਂਦੀ ਸੀਗੀ ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਜਿਹੜੇ ਇੱਕ ਪੈਸੇ ਉਹ ਵੀ ਖੋਹ ਲਏਗੇ ਸੀਗੀ ਨਾ ਹੀ ਸੈਲਰੀ ਉਤਰੀ ਜਾਂਦੀ ਸੀਗੀ ਜਿੰਨੇ ਨਾਲ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਹੜੀ ਲੜਕੀ ਤਾਂ ਲੱਗ ਗਈ ਸੀ ਕਿ ਉਹ ਵਾਪਸ ਆ ਗਈ ਨਹੀਂ ਉਹ ਵਾਪਸ ਨਹੀਂ ਆਈ ਉਹ ਉੱਥੇ ਹੀ ਆ ਤੇ ਜਦੋਂ ਤੁਸੀਂ ਉੱਥੇ ਪਹੁੰਚੋ ਤਾਂ ਲੜਕੀਆਂ ਦਾ ਕੋਈ ਸੰਪਰਕ ਜਾਂ ਕੁਝ ਚਲੋ ਮੁੱਤੇ ਪੰਚੀ ਉਹਨਾਂ ਸੰਬਰਖੋ ਉੱਥੇ ਮੇਰੇ ਨਾਲ ਵੀ ਆ ਰਹੀ ਸੀ ਬਟ ਉਹ ਥੋੜੇ ਥੋੜੇ ਦਿਨ ਸਹੀ ਰਹੀ ਬਾਅਦ ਵਿੱਚ ਉਹ ਵੀ ਮੈਡਮ ਦੀ ਤਰ੍ਹਾਂ ਹੀ ਰਹਿੰਦੀ ਸੀ ਜਿੱਦਾਂ ਵੀ ਲਾ ਤੁਹਾਡੀ ਸੀ ਉਦਾਂ ਦੀ ਲਾਤੀ ਉਸ ਲੜਕੀ ਦੇ ਵੀ ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ ਉਹ ਮੈਡਮ ਉਹਨਾਂ ਸਹੀ ਰਹੇ ਸੀਗੇ ਬਟ ਮੇਰੇ ਨਾਲ ਤੁਸੀਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਕੋਈ ਵੀ ਕੁੜੀ ਅਰਬ ਕੰਟਰੀ ਦੇ ਵਿੱਚ ਨਾ ਜਾਵੇ ਉੱਥੇ ਦੇ ਹੱਥ ਬਹੁਤ ਹੀ ਜ਼ਿਆਦਾ ਮਾਰਦੇ ਨੇ ਤੁਹਾਡੀ ਬਾਬਾਈ ਤੱਕ ਕਿੱਦਾਂ ਪਹੁੰਚ ਹੋਈ ਤੇ ਇਹ ਚੱਕ ਮੇਰੇ ਪੇਰੈਂਟਸ ਨੇ ਇਥੈਂਕ ਸਭ ਦੱਸਿਆ ਸੀਗਾ ਤੇ ਫਿਰ ਉਹਨਾਂ ਨੇ ਮੈਨੂੰ ਗਾਂ ਕੰਪਟੇਟ ਕੀਤੀ ਸੀ। ਅੱਜ ਮੈਨੂੰ ਬਹੁਤ ਆਇਆ ਕਿ ਆ ਬਹੁਤ ਲੱਗ ਰਿਹਾ। ਮੈਨੂੰ ਬਹੁਤ ਵਧੀਆ ਲੱਗ ਰਿਹਾ ਆ। ਇੱਥੇ ਹੋਰ ਵੀ ਕੁੜੀਆਂ ਹੈਗੀਆਂ ਜਿਹਨਾਂ ਤੁਸੀਂ ਤੁਸੀਂ ਇੱਥੇ ਮੈਂ ਕਾਫੀ ਕੁੜੀਆਂ ਹੈ ਜਿਹੜੇ ਵਿੱਚ ਰਹਿ ਰਹੀਆਂ ਹੈ ਅੱਜ ਕੀ। ਜੀ 25 ਕੁੜੀਆਂ ਨੇ ਜਿਹਨਾਂ ਨਾਲ ਬਹੁਤ ਹੀ ਜ਼ਿਆਦਾ ਮਾੜੇ ਆ। ਰੋਇ ਗੁਜੀ ਦਾ ਸੰਸਾਰ ਬਾਈ ਜੀ ਇਹ ਤਰ੍ਹਾਂ ਜੀ ਪਹਿਲਾਂ ਵੀ ਕਾਫੀ ਵਾਰ ਇਹ ਤੁਹਾਡੇ ਸਾਹਮਣੇ ਬੇਨਤੀ ਕਰ ਦਿੱਟਿਆ ਕਿ ਜਿਵੇਂ ਵੀ ਅਲਬਮ ਉਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ ਇਹਨਾਂ ਨੂੰ ਨੋਪੇ ਜੋ ਕਿ ਇਹ ਲੜਕੀਆਂ ਜਿਹੜੀਆਂ ਹੈ ਉਧਰ ਜਦੋਂ ਫਸ ਜਾਂਦੀਆਂ ਇਹ ਆਪਣੇ ਰਿਸ਼ਤੇਦਾਰਾਂ ਨੂੰ ਸਾਖ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ ਤੇ ਉਹ ਜਿਹੜਾ ਉਹ ਫੜ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਬੋਨ ਤੂੰ ਹੋਰ ਸਾਡੇ ਫਿਰ ਤੈਨੂੰ ਛੱਡਿਆ ਜਾਊਗਾ ਇਹਨਾਂ ਗੁੰਦਮਾਂ ਅਮਰੀਕਾ ਵਿੱਚ ਦੂਰੀਆਂ ਗੁਕਰੋਂ ਆਉਂਦੇ ਆ ਰੋਟੀ ਨਾ ਦੇਣਾ ਬਹੁਤ ਅ ਸਾਈਂ ਗੱਡੇ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮੰਗਵਾਈਆਂ ਆ ਫਿਰ ਇੱਕ ਲੜਕੀ ਸਾਡੇ ਗੋਂਡੋਂ ਨੇੜੇ ਉਹ ਕੁਝ ਦਿਨ ਪਹਿਲਾਂ ਇਹਦਾ ਹੈ ਕੁਝ ਮਹੀਨੇ ਪਹਿਲਾਂ ਉਧਰ ਗਈ ਸੀ ਮਾਸਕੜ ਦੇ ਵਿੱਚ ਤੇ ਤਕਰੀਬਨ ਉਹਨਾਂ ਦੇ ਮਾਪੇ ਇੱਕ ਅਪ੍ਰੈਲ ਨੂੰ ਸਾਡੇ ਕੋਲ ਆਏ ਸੀ ਤੇ 22 ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ। ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਫਰਕਾਰੇ ਹੁੰਦੇ ਹੋਣਗੇ ਖਾਸ ਕਰਕੇ ਮਾਸਕਟ ਜਾਂ ਅਰਬ ਮੁਲਕਾਂ ਦੇ ਵਿੱਚ ਬਿਨਾ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਬਿਨਾ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈਕਟ ਬਣਿਆ ਹੋਇਆ ਹੈ। ਕੋਸ਼ਿਸ਼ ਕਰਦੇ ਆ ਕਿ ਮਾਂ ਬਾਪ ਕੋ ਵੀ ਪੈਸੇ ਲੈ ਜਾਣ ਮਾਦ ਵਿੱਚ ਜੋ ਫਸ ਜਾਂਦਾ ਫਿਰ ਉਹਨਾਂ ਨੂੰ ਡਰਾ ਤਮਕਾ ਕੇ ਪੈਸੇ ਲੈ ਜਾਣ ਤੇ ਉਹਨਾਂ ਨੂੰ ਕਹਿ ਜਾਂਦਾ ਕਿ ਤੁਸੀਂ ਹੋਰ ਆਪਣੇ ਸਾ ਦੋ ਲੜਕੀਆਂ ਭੇਜੋ ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਦੇ ਹੋ ਕਈ ਤਾਂ ਉਹਦੇ ਦਸਰਬੋਹ ਹੋ ਜਾਂਦੇ ਆ ਫੱਦ ਲੈਨੇ ਆਪਣੇ ਰਿਸ਼ਤੇਦਾਰਾਂ ਸਾਕੇ ਸੰਬੰਧੀਆਂ ਨੂੰ ਫਿਰ ਉਹ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਇਸ ਵਰਗੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਆ ਵਾਰ ਬਹੁਤ ਵਧੀਆ ਇਹਨਾਂ ਮੌਕਿਆਂ ਦੇ ਵਿੱਚ ਬੜਾ ਗੁਰਹਾਲ ਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਭੇਜੋ ਤੁਹਾਡੇ ਬੱਚੇ ਆ ਇਹਨਾਂ ਨੂੰ ਇਥੇ ਜਿਹੜੀ ਹੈਗੀ ਹੈ ਜੇ ਤਨਖਾਹ ਵੀ ਕੁਝ ਨਹੀਂ ਤੇ ਜੇ ਮਿਲ ਵੀ ਜਾਵੇ ਪਰ ਜੋ ਹਾਲਾਤ ਹੁੰਦੇ ਆ ਬਾਹਲੇ ਬਾਹਲੇ ਇਸ ਕਰਕੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਸੋ ਇਥੇ ਵੀ ਰੋਟੀ ਵਾਹ ਗੁਰੂ ਦਊਗਾ ਔਰ ਬਹੁਤ ਮੌਕਾਂ ਵੀ ਜਾ ਸਕਦੇ ਪਰ ਖਾਸ ਕਰਕੇ ਨਾਲ ਦੇ ਮੌਕਾਂ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ ਖਾਸ ਕਰਕੇ ਲੜਕੀਆਂ ਨੂੰ ਨਾ ਭੇਜੋ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਹਿੰਸਾ ਹੈ ਇਹ ਰੈਕਟੇ ਹੋ ਕੇ ਬਣੇ ਹੋਏ ਜਿਹੜੇ ਇਹਨਾਂ ਦਾ ਸੋਸ਼ਲ ਵੀ ਹੁੰਦਾ ਇਹ ਨਾਲ ਨਾਲ ਇਹਨਾਂ ਨੂੰ ਕਸ਼ਟ ਵੀ ਦਿੱਤਾ ਜਾਂਦਾ ਰੋਟੀ ਪਾਣੀ ਤੋਂ ਭੁੱਖਾ ਰੱਖਿਆ ਜਾਂਦਾ ਮਾਨਸਿਕ ਪੀੜਾ ਦਿੱਤੀ ਜਾਂਦੀ ਹੈ ਸੋ ਇਹਨਾਂ ਤੋਂ ਬਚਣ ਲਈ ਕਿਸੇ ਵੀ ਬੱਚੇ ਨੂੰ ਆਪਾਂ ਖਾਸ ਕਰਕੇ ਅਰਮੋਲਕਾਂ 'ਚ ਨਾ ਭੇਜੋ ਇਹ ਸਾਡੀ ਬੇਨਤੀ ਹੈ ਪ੍ਰਵਾਨ ਕਰੋ